ਲਓ ਜੀ, ਆ ਚੁੱਕੇ ਆਪਾਂ ਬਾਹਰ ਮੱਥਾ ਟੇਕ ਕੇ। ਹੁਣ ਤੁਹਾਨੂੰ ਬਾਹਰ ਦਾ ਰੌਣਕ ਮੇਲਾ ਦਿਖਾਉਣੇ ਆ ਬਈ। ਬਾਹਰ ਆ ਚੁੱਕੇ ਆਪਾਂ ਮੱਥਾ ਟੇਕ ਕੇ ਗੁਰੂ ਘਰੋਂ, ਤੇ ਹੁਣ ਆਪਾਂ ਦਿਖਾਉਣੇ ਆ ਬਾਹਰ ਦਾ ਰੌਣਕ ਮੇਲਾ।
ਆਪ ਉਹ ਗੁਰੂ ਬਣ ਕੇ ਅੰਮ੍ਰਿਤ ਛਕਾਇਆ ਤੇ ਆਪ ਚੇਲਾ ਬਣ ਕੇ ਅੰਮ੍ਰਿਤ ਛਕਿਆ। ਪੰਜ ਪਿਆਰੇ ਸਾਹਿਬਾਨ ਜਦੋਂ ਮੰਗ ਕੀਤੀ ਗੁਰੂ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤ ਦੀ ਨਾ, ਹੈਰਾਨ ਹੋ ਗਏ। ਪਾਤਸ਼ਾਹ ਜੀ, ਇਹ ਕੀ? ਅਸੀਂ ਸਿਰ ਵਾਰੇ ਨੇ, ਤੁਸੀਂ ਕੀ ਵਾਰੋਗੇ? ਮੇਰੇ ਪਾਤਸ਼ਾਹ ਜੀ ਕਹਿੰਦੇ, ਖਾਲਸਾ ਜੀਓ, ਇਹ ਅੰਮ੍ਰਿਤ ਦੀ ਦਾਤ ਮੈਨੂੰ ਦੇਵੋ, ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ।
2 ਮਿੰਟ ਚੱਲਦੇ ਆ।
ਮੈਨੂੰ ਬਖਸ਼ ਲਓ। ਕਿਉਂਕਿ ਪਾਤਸ਼ਾਹ ਨੂੰ ਤਾਂ ਪਤਾ ਸੀ।
ਲਓ ਜੀ, ਆਹ ਸ਼ਸਤਰ ਲੱਗੇ ਹੋਏ ਹੈਗੇ।
ਪਾਤਸ਼ਾਹ ਨੂੰ ਪਤਾ ਸੀ ਕਿ ਸੂਹੀਆ ਆਇਆ ਹੋਇਆ ਹੈ।
ਬਰਛੇ ਆ ਬਾਈ।
ਬ੍ਰਾਹਮਣ ਦੇ ਭੇਸ ਵਿੱਚ।
ਪੁਰਾਤਨ ਸ਼ਸਤਰ ਹੈ ਬਾਬੇ ਕੋਲ।
ਹੈ ਮੁਸਲਮਾਨ ਹੈ।
ਪੁਰਾਤਨ ਸ਼ਸਤਰ ਹੈ ਜੀ ਬਾਬਿਆਂ ਕੋਲ, ਪੁਰਾਤਨ।
ਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਸਨਮੁਖ ਹੋ ਕੇ ਕਹਿੰਦਾ, ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕੀ ਫਤਿਹ ਪਿਆਰਿਓ। ਹੋਰ ਚੜ੍ਹਦੀ ਕਲਾ ਜੀ?
ਜਮਾਂ ਚੜ੍ਹਦੀ ਕਲਾ ਬਾਬਾ।
ਪੁਰਾਤਨ ਸ਼ਸਤਰ ਹੁੰਦੇ ਆਪਣੇ ਕੋਲ?
ਪੁਰਾਤਨ ਕੋਈ ਕੁਛ ਕੁ ਹੁੰਦੇ ਆ ਬਾਬਾ ਜੀ, ਜ਼ਿਆਦਾ ਪੁਰਾਤਨ ਨਹੀਂ ਹੈਗੇ।
ਅੱਛਾ, ਜ਼ਿਆਦਾ ਪੁਰਾਤਨ ਨਹੀਂ ਰੱਖਦੇ?
ਨਹੀਂ। ਇਹ ਛੋਟੇ ਜੋੜ ਮੇਲਿਆਂ ਤੇ ਲੱਗਦੇ ਨਹੀਂ ਹੈਗੇ ਬਾਬਾ ਜੀ।
ਠੀਕ ਹੈ ਜੀ ਬਾਈ, ਠੀਕ। ਕੋਈ ਮੋਬਾਈਲ ਨੰਬਰ ਹੈਗਾ ਤੁਹਾਡਾ?
ਹਾਂਜੀ, ਹਾਂਜੀ, ਲਿਖੋ।
ਮੋਬਾਈਲ ਨੰਬਰ ਬੋਲੋ ਜੀ।
99149 62185।
ਇੱਕ ਵਾਰੀ ਹੋਰ ਬੋਲ ਦਿਓ।
99149 62185।
ਅੱਛਾ, ਕਿੱਥੇ ਰਿਹਾਇਸ਼ ਹੈ ਆਪਣੀ ਮੇਨ?
ਆਪਣੇ ਬਾਬਾ ਜੀ ਭੁੱਲਰ ਰੇੜੀ ਪੈਂਦਾ, ਸੰਗਰੂਰ ਜ਼ਿਲ੍ਹਾ ਹੀ ਪੈਂਦਾ ਆਪਾਂ ਨੂੰ।
ਅੱਛਾ, ਭੁੱਲਰ ਰੇੜੀ ਪਿੰਡ ਹੈਗੀ।
ਹਾਂ।
ਉੱਥੇ ਘਰ 'ਚ ਹੀ ਬਣਾਉਣੇ ਆਪਾਂ ਸ਼ਸਤਰ?
ਹਾਂਜੀ, ਹਾਂ ਬਾਬਾ ਜੀ।
ਲਓ ਬਾਈ ਜੀ, ਆਹ ਸ਼ਸਤਰ ਬਣਿਆ ਹੋਇਆ ਬਹੁਤ ਵਧੀਆ। ਕਿਸੇ ਨੇ ਵੀ ਲੈਣੇ ਹੋਣ, ਬਾਬਾ ਨਾਲ ਕੰਟੈਕਟ ਕਰ ਲਿਓ।
ਮੇਰੇ ਪਾਤਸ਼ਾਹ ਬਚਨ ਕੀਤੇ।
ਫੋਨ ਨੰਬਰ ਤੁਹਾਨੂੰ ਬੋਲਤਾ ਬਾਈ। ਸ਼ਸਤਰ ਬਹੁਤ ਵਧੀਆ ਬਣਾਉਂਦੇ ਨੇ ਬਾਬਾ ਜੀ।
ਬਾਣਾ ਦਿੱਤਾ, ਰਹਿਤ ਦਿੱਤੀ। ਤੇ ਬਚਨ ਕੀਤੇ ਸਨ, ਜਬ ਲਗ ਖਾਲਸਾ ਰਹੇ ਨਿਆਰਾ,
ਤਬ ਲਗ ਤੇਜ ਦੇਊਂ
ਮੈਂ ਸਾਰਾ। ਹੇ ਖਾਲਸਾ ਜੀਓ।
ਨਜ਼ਾਰੇ, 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 ਨਜ਼ਾਰੇ।
ਫਤਿਹ ਕਹਿਣ ਵਾਲਾ। ਦੋ ਦਲ ਸਿੱਖਾਂ ਦੇ ਵਿੱਚ ਬਣੇ।
ਤੁਹਾਡੀ ਸਿਹਤ ਨੂੰ ਤਰੋ-ਤਾਜ਼ਾ ਰੱਖਣ ਵਾਲਾ ਨਿੰਬੂ ਪਾ ਕੇ ਤਿਆਰ ਕੀਤਾ ਹੋਇਆ ਗੰਨੇ ਦਾ ਜੂਸ। ਜਿਨ੍ਹਾਂ ਨੇ ਤਾਜ਼ੇ ਗੰਨੇ ਦਾ ਤਾਜ਼ਾ ਜੂਸ ਪੀਣਾ ਹੈ ਨਾ।
ਲਓ ਜੀ, ਆ ਗਏ ਆਪਾਂ ਆਪਣਾ ਮੋਟਰਸਾਈਕਲ ਲੈਣ। ਤੇ ਉੱਥੇ ਖੜਾ ਸਟੈਂਡ 'ਚ ਆਪਣਾ ਮੋਟਰਸਾਈਕਲ, ਉਹ ਖੜਾ NAGRA PRODUCTION ਵਾਲਾ। ਤੇ ਚੱਲਦੇ ਹਾਂ ਹੁਣ ਆਪਾਂ ਅੱਗੇ, ਠੀਕ ਹੈ ਨਾ ਬਾਈ? ਮੱਥਾ ਟੇਕ ਲਿਆ ਆਪਾਂ ਨੇ। ਆਹ ਮੁਲਾਜ਼ਮ ਡਰਾਉਂਦੇ ਜਾਂਦੇ ਨੇ ਲੋਕਾਂ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਬਈ ਅੱਗੇ। ਲਓ ਜੀ।